ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਵਧੋ ਪੁਰਖ ਵਿਧਾਤਾ ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰਾ। ਹਰਾ ਨਾਨਕ ਕਸਮਲ ਜਾਹੀ ਨਾਇਆ ਰਾਮਦਾਸ ਸਾਰਾ। ਚਾਤ੍ਰਿਕ ਚਿੱਤ ਸੁਚੇਤਾ ਸੋ ਸਾਜਨ ਚਾਹੀਐ। ਜਿਸ ਸੰਗ ਲਾਗੇ ਪ੍ਰਾਣ ਤਿਸੈ ਕੋ ਆਈਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ। ਹਰਾ ਤੋ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣੇ। ਮਿਤ ਕਾ ਚਿਤ ਅਨੂਪ ਮਰਮ ਨਾ ਜਾਣੀਐ। ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤਾ ਚਿਤ ਸਮਾਇ ਤਾ ਹੋਵੈ ਰੰਗ ਕਨਾ। ਹਰਾ ਚੰਚਲ ਚੂਰੈ ਮਾਰ ਤਾ ਪਾਵੈ ਸਚ ਤਨਾ। ਸੁਪਨਾ ਊਬੀ ਭਈ ਗਇਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਤੋ ਜੋ ਤਾਕੀ ਚਰਨ ਕਹੋ ਗਤ ਪਾਈਐ। ਹਰਾ ਸੋਈ ਤਨ ਬਤਾਏ ਸਖੀ ਪ੍ਰੋ ਪਾਈਐ। ਨੈਣ ਨ ਦੇਖੈ ਸਾਧ ਸੇ ਨੈਣ ਵਿਹਾਲਿਆ। ਕਰਨ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਹਰਾ ਜਬ ਵਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ। ਪੰਕਜ ਫਾਤੇ ਪੰਕ ਮਹਾ ਮਦ ਗੁੰਫਿਆ। ਅੰਗ ਸੰਗ ਉਰਜਾਈ ਬਿਸਰਤੇ ਸੁੰਫਿਆ। ਹੈ ਕੋਈ ਐਸਾ ਮੀਤ ਜੇ ਤੋਰਾ ਬਿਕਮ ਗਾਂਠਾ।
ਨਾਨਕ ਇਕ ਸੀ ਧਰਨਾਥ, ਜੇ ਟੁੱਟੇ ਲਏ ਸਾਂਠਾ। ਧਾਵੋ ਦਸਾ ਅਨੇਕ, ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵੈ ਦੂਤ, ਕਵਨ ਬਿਦ ਮਾਰਣੇ। ਤਿੱਖਣ ਬਾਣ ਚਲਾਏ, ਨਾਮ ਪ੍ਰਭ ਧਿਆਈਐ। ਹਰ ਹਾਂ ਮਹਾ ਵਿਖਾਦੀ ਘਾਤ, ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ, ਮੂਲ ਨਾਨਕ ਖੁਟੈ। ਖਾਵੋ ਪੁੰਚੋ ਸਭਾ, ਗੁਰਮੁਖ ਛੁਟਾਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰਾ। ਨਾਨਕ ਸਦਾ ਆਰਾਧ, ਕਦ ਨਾ ਜਾਹੇ ਮਾਰਾ। ਜਿੱਥੈ ਜਾਏ ਭਗਤਾ, ਸੁ ਥਾਨ ਸੁਹਾਵਣਾ। ਸਗਲੇ ਹੋਏ ਸੁਖਾ, ਹਰ ਨਾਮ ਧਿਆਵਣਾ। ਜੀ ਕਰਨ ਜੈਕਾਰ, ਨਿੰਦਕ ਮੋਏ ਪਾਚਾ। ਸਾਜਨ ਮਨ ਆਨੰਦਾ, ਨਾਨਕ ਨਾਮ ਜਾਪਾ। ਪਾਵਨ ਪਤਿਤ ਪੁਨੀਤ, ਕਤੇ ਨਹੀਂ ਸੇਵੀਐ। ਝੂਠੈ ਰੰਗ ਖੁਆਰ, ਕਹਾਂ ਲਗ ਖੀਵੀਐ। ਹਰ ਚੰਦੌਰੀ ਪੇਖ, ਕਾਇ ਸੁਖ ਮਾਨਿਆ। ਹਰਾ ਹਉ ਬਲਿਹਾਰੀ ਤੈਨਾ, ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ, ਗਵਾਰ ਵਿਕਾਰ ਕਹਨਾ। ਮਹਾ ਦੁਰਗੰਧਤ ਵਾਸ, ਸਠ ਕਾ ਛਾਰ ਤਾਨਾ। ਫਿਰ ਤੋ ਗਰਭ ਗੁਬਾਰ, ਮਰਨ ਨਾ ਜਾਣਈ। ਹਰ ਹਾਂ ਹਰ ਚੌਂਦਾਰੀ ਪੀਖ, ਕਾਹੀ ਸੱਚ ਮਾਨਾਈ। ਜਿਸ ਕੀ ਪੂਜਾ ਆਦ, ਤਿਸੈ ਕੌਣ ਰਾਖਈ। ਵੈਦਿਕ ਅਨਕੋ ਪਾਵ ਕਹਾਂ ਲਉ ਭਾਖਈ। ਏਕੋ ਚੇਤਕ ਵਾਰ ਕਾਜ ਤੇਰੇ ਆਵਈ। ਹਰ ਬਿਨ ਨਾਵੈ ਤਨ ਛਾਰ ਬ੍ਰਿਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ। ਮਿਲ ਮਿਲ ਖਾਵੈ ਸੰਤ ਸਗਲ ਕੋ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ। ਹਰ ਹਾਂ ਹਉ ਬਲਿਆਰੀ ਤਿੰਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ। ਹਰ ਹਾਂ ਦੁਖ ਰੋਗ ਸੋ ਪਾਪ ਤਨ ਤੇ ਖਿਸਰਿਆ। ਚਉ ਬੋਲੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਮਾਨ ਜੋ ਇਸ ਪ੍ਰੇਮ ਕੀ ਦਮ ਕਿਉ ਤੇ ਸਾਟਾ। ਰਾਵਨ ਹੋਤੇ ਸੋ ਰੰਕ ਨਾ ਜਿਨ ਸਰ ਦੀਨੇ ਕਾਟਾ। ਪ੍ਰੀਤਾ ਪ੍ਰੇਮ ਤਨ ਖਚ ਰਹਿਆ ਬੀਜ ਨਾਰਾਇਓ ਤਾ। ਚਰਨ ਕਮਲ ਮਨ ਬੇਦਿਆ ਬੂਝਨ ਸੁਰਤ ਸੰਜੋਗਾ। ਸਾਗਰ ਮੇਰ ਉਦਿਆਨਾ ਵਨ ਨਵ ਖੰਡ ਸਦਾ ਪਰਾਮਾ। ਮੂਸਾ ਨ ਪ੍ਰੇਮ ਪਰਮ ਕਾ ਗੁਰੂ ਏਕ ਕਰ ਕਰਾਮਾ।
ਮੂਸਾ ਨਮਸਕਾਰ ਪ੍ਰੇਮ ਕੀ, ਰਹੀ ਜੋ ਅੰਬਰ ਛਾਏ। ਵਿਦੇ ਬਾਂਦੇ ਕਮਲ ਮਾ, ਭਵਰ ਰਹੇ ਲਪਟਾਈ। ਜਪ ਤਪ ਸੰਜਮ ਹਰਖ ਸੁਖਾ, ਮਾਨ ਮਾਤ ਅਰ ਗਰਾਵਾ। ਮੂਸਨ ਨਿਮਖ ਪ੍ਰੇਮ ਪਾਰਾ, ਵਾਰ ਵਾਰ ਦਿਓ ਸਾਰਾ ਬਾ। ਮੂਸਨ ਮਰਮ ਨਾ ਜਾਣਾਈ, ਮਰਤ ਹਿਰਤ ਸੰਸਾਰਾ। ਪ੍ਰੇਮ ਪਰਮ ਨਾ ਬੇਦਿਆ, ਉਰਜਿਓ ਮਿਥ ਬਿਹਾਰਾ। ਕਬ ਦਬ ਜਬ ਜਾਰੀਐ, ਬਿਸ਼ਰਤ ਪ੍ਰੇਮ ਬਿਆਲਾ। ਮੁਸਨ ਤਬਈ ਮੁਸੀਐ, ਬਿਸਰਤ ਪੁਰਖ ਦਿਆਲਾ। ਜਾ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮਾ ਕੀ, ਆਨ ਨ ਕਤਹੂ ਜਾਹੀ। ਲਖ ਘਾਟੀ ਊਚੋ ਕਨੋ, ਚੰਚਲ ਚੀਤ ਬਿਹਾਲਾ। ਨੀਚ ਕੀਚ ਨਿਮਰਤ ਕਨੀ, ਕਰਨੀ ਕਮਲ ਜਮਾਲਾ। ਕਮਲ ਨੈਣ ਅੰਜਨ ਸੁਆਮਾ, ਚੰਦਰ ਬਦਨ ਚਿਤ ਚਾਰਾ। ਮੂਸਨ ਮਗਨ ਮਰਮ ਸਿਉ, ਖੰਡ ਖੰਡ ਕਰ ਹਾਰਾ। ਮਗਨ ਭਿਓ ਪ੍ਰਿਆ ਪ੍ਰੇਮ ਸਿਉ, ਸੂਝ ਨਾ ਸਿਮਰਤ ਅੰਗਾ। ਪ੍ਰਗਟ ਭਇਓ ਸਭ ਲੋ ਮੈਂ, ਨਾਨਕ ਅਧਮ ਪਤੰਗਾ।
ਸੁਨੋ।